ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਕੈਨੇਡਾ ਦੇ ਵਰਕ ਪਰਮਿਟ ਨੂੰ ਲੈ ਕੇ ਇੱਕ ਤੁਹਾਡੀ ਬਹੁਤ ਵੱਡੀ ਕਨਫਿਊਜ਼ਨ ਦੂਰ ਕਰਨੀ ਹੈ। ਇਹ ਵੀਡੀਓ ਉਹਨਾਂ ਸਾਰਿਆਂ ਵਾਸਤੇ ਬਹੁਤ ਇੰਪੋਰਟੈਂਟ ਹੈ ਜਿਨ੍ਹਾਂ ਨੇ ਵੀ ਕੈਨੇਡਾ ਦਾ ਖਾਸ ਕਰਕੇ post graduate work permit apply ਕਰਨਾ ਹੈ, ਯਾਨੀ ਓਪਨ ਵਰਕ ਪਰਮਿਟ ਅਪਲਾਈ ਕਰਨਾ ਹੈ। ਉਹਨਾਂ ਵਾਸਤੇ ਬਹੁਤ ਜ਼ਰੂਰੀ ਅਪਡੇਟ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਟਿਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਓਪਨ ਵਰਕ ਪਰਮਿਟ ਨੂੰ ਲੈ ਕੇ ਕੁਝ ਕਨਫਿਊਜ਼ਨਸ ਹੈਗੀਆਂ ਨੇ ਜੋ ਕਲੀਅਰ ਕਰਨੀਆਂ ਤੁਹਾਡੇ ਸਾਰਿਆਂ ਨਾਲ ਬਹੁਤ ਜ਼ਿਆਦਾ ਜ਼ਰੂਰੀ ਨੇ। ਹੁਣ ਉਹਨਾਂ ਕੁਝ ਕਨਫਿਊਜ਼ਨ ਦੇ ਵਿੱਚ ਇੱਕ ਸਭ ਤੋਂ ਵੱਡੀ ਜਿਹੜੀ ਕਨਫਿਊਜ਼ਨ ਹੈ, ਉਹ ਇੱਕ ਪਲੱਸ ਇੱਕ ਪ੍ਰੋਗਰਾਮ ਨੂੰ ਲੈ ਕੇ ਹੈ ਕਿ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਸਟੱਡੀ ਕਰਨ ਵਾਸਤੇ ਗਏ ਹੋ, ਤੁਸੀਂ ਇੱਕ ਓ ਇੱਕ ਪ੍ਰੋਗਰਾਮ ਲਿਆ ਹੈ, ਯਾਨੀ ਕਿ ਸਟੱਡੀ ਪਰਮਿਟ ਲੈ ਕੇ ਤੁਸੀਂ ਆਊਟਸਾਈਡ ਕੈਨੇਡਾ ਤੋਂ ਕੈਨੇਡਾ ਗਏ, ਯਾਨੀ ਇੰਡੀਆ ਤੋਂ, ਜੇਕਰ ਐਗਜ਼ਾਮਪਲ ਦੇ ਰਿਹਾ ਕਿ ਇੰਡੀਆ ਤੋਂ ਕਿਸੇ ਨੇ ਇੱਕ ਸਾਲ ਦਾ ਸਰਟੀਫਿਕੇਟ ਕੋਰਸ ਲਿਆ ਕੈਨੇਡਾ ਦੇ ਕਿਸੇ ਕਾਲਜ ਦੇ ਵਿੱਚ, ਇੱਕ ਸਾਲ ਉਹਨੇ ਸਟੱਡੀ ਕੀਤੀ, ਇੱਕ ਸਾਲ ਸਟੱਡੀ ਕਰਨ ਤੋਂ ਬਾਅਦ ਉਹਨੂੰ ਇੱਕ ਸਾਲ ਦਾ ਵਰਕ ਪਰਮਿਟ ਮਿਲਣਾ ਸੀਗਾ, ਪਰ ਉਹਨੇ ਇਹ ਗੱਲ ਸੋਚੀ ਕਿ ਮੈਂ ਇੱਕ ਸਾਲ ਦਾ ਵਰਕ ਪਰਮਿਟ ਲੈਣ ਦੀ ਬਜਾਏ ਮੈਂ ਦੋ ਸਾਲ ਦੀ ਸਟੱਡੀ ਕਰ ਲੈਣਾ, ਯਾਨੀ ਕਿ ਇੱਕ ਸਾਲ ਦਾ ਹੋਰ ਕੋਰਸ ਲੈ ਲੈਣਾ, ਮੈਨੂੰ ਵਰਕ ਪਰਮਿਟ ਜਿਹੜਾ ਉਹ ਤਿੰਨ ਸਾਲ ਦਾ ਮਿਲ ਜਾਏਗਾ। ਯਾਨੀ ਕਿ ਇੱਕ ਪਲੱਸ ਇੱਕ ਸਟੱਡੀ ਜੇਕਰ ਮੈਂ ਲੈਣਾ ਹੈ ਤਾਂ ਮੇਰਾ ਜਿਹੜਾ ਵਰਕ ਪਰਮਿਟ ਹੈ ਉਹਦੀ ਡਿਊਰੇਸ਼ਨ ਇੱਕ ਸਾਲ ਦੀ ਬਜਾਏ ਤਿੰਨ ਸਾਲ ਹੋਵੇਗੀ, ਯਾਨੀ ਮੈਂ ਦੋ ਸਾਲ ਸਟੱਡੀ ਕਰਕੇ ਕੈਨੇਡਾ ਦੇ ਵਿੱਚ ਪੰਜ ਸਾਲ ਤੱਕ ਰਹਿ ਸਕਦਾ ਹਾਂ। ਜੇਕਰ ਮੈਂ ਕੈਨੇਡਾ ਦੇ ਵਿੱਚ ਇੱਕ ਸਾਲ ਸਟੱਡੀ ਕੀਤੀ ਤਾਂ ਮੇਰਾ ਸਟੇ ਸਿਰਫ ਵੈਲਿਡ ਦੋ ਸਾਲ ਲਈ ਹੀ ਹੋਵੇਗਾ। ਸੋ ਇੱਕ ਪਲੱਸ ਇੱਕ ਪ੍ਰੋਗਰਾਮ ਕੈਨੇਡਾ ਦੇ ਵਿੱਚ ਬਹੁਤ ਫੇਮਸ ਪ੍ਰੋਗਰਾਮ ਸੀਗਾ। ਬਹੁਤ ਸਾਰੇ ਇਸ ਪ੍ਰੋਗਰਾਮ ਨੂੰ ਲੈ ਕੇ ਹੁਣ ਬਹੁਤ ਜ਼ਿਆਦਾ ਕਨਫਿਊਜ਼ ਨੇ। ਹੁਣ ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਜਿਹੜੇ ਨਵੇਂ ਰੂਲ ਆਏ ਨੇ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ, ਜਿਨ੍ਹਾਂ ਨੇ P G W P apply ਕਰਨਾ, ਯਾਨੀ post graduate work permit apply ਕਰਨਾ ਹੈ, ਉਹਨਾਂ ਵਾਸਤੇ ਇੱਕ ਪਲੱਸ ਇੱਕ ਪ੍ਰੋਗਰਾਮ ਨੂੰ ਲੈ ਕੇ ਵੀ ਬਹੁਤ ਵੱਡੀ ਅਪਡੇਟ ਆਈ। ਉੱਤੇ ਕਨਫਿਊਜ਼ਨ ਜ਼ਰੂਰ ਹੈ, ਪਰ ਉਹ ਅਪਡੇਟ ਕੀ ਹੈ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੇਕਰ ਤੁਸੀਂ ਪਹਿਲਾ ਜਿਹੜਾ ਪ੍ਰੋਗਰਾਮ ਲਿਆ ਸੀਗਾ ਉਹ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਸਤੇ ਐਲੀਜੀਬਲ ਲਿਸਟ ਵਿੱਚ ਨਹੀਂ ਹੈਗਾ, ਤੇ ਜਿਹੜਾ ਤੁਸੀਂ ਦੂਜਾ ਪ੍ਰੋਗਰਾਮ ਲਿਆ ਜਾਂ ਹੁਣ ਲਓਗੇ ਉਹ ਪ੍ਰੋਗਰਾਮ ਤੁਹਾਡਾ P G W P ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਸਤੇ ਐਲੀਜੀਬਲ ਹੈਗਾ ਏ, ਤਾਂ ਤੁਹਾਨੂੰ ਸਿਰਫ ਇੱਕ ਸਾਲ ਦਾ ਹੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੇਗਾ। ਯਾਨੀ ਕਿ ਭਾਵੇਂ ਤੁਸੀਂ ਕੋਰਸ ਦੋ ਸਾਲ ਕੀਤਾ ਹੈ, ਭਾਵੇਂ ਤੁਸੀਂ ਇੱਕ ਪਲੱਸ ਇੱਕ ਪ੍ਰੋਗਰਾਮ ਲਿਆ, ਪਰ ਤੁਹਾਨੂੰ ਵਰਕ ਪਰਮਿਟ ਇੱਕ ਸਾਲ ਦਾ ਹੀ ਮਿਲਣਾ ਹੈ। ਉਹ ਕਿਹੜਾ ਮਿਲਣਾ ਹੈ? ਜਿਹੜਾ ਤੁਹਾਡਾ ਲਾਸਟ ਐਲੀਜੀਬਲ ਕੋਰਸ ਹੋਵੇਗਾ, ਉਹਦੇ ਹਿਸਾਬ ਨਾਲ। ਹੁਣ ਦੂਜੀ ਗੱਲ, ਜੇਕਰ ਪਹਿਲਾਂ ਵਾਲਾ ਤੁਹਾਡਾ ਕੋਰਸ P G W P ਦੇ ਲਈ ਐਲੀਜੀਬਲ ਸੀਗਾ ਤੇ ਨਵਾਂ ਵਾਲਾ ਜਿਹੜਾ ਕੋਰਸ, ਜਿਹੜਾ ਦੂਜਾ ਕੋਰਸ ਤੁਸੀਂ ਕੈਨੇਡਾ ਦੇ ਵਿੱਚ ਹੋਰ ਲਿਆ, ਸੈਕੰਡ ਵਾਲਾ, ਉਹ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਲਈ ਐਲੀਜੀਬਲ ਨਹੀਂ ਹੈਗਾ, ਤਾਂ ਤੁਸੀਂ P G W P ਵਾਸਤੇ ਐਲੀਜੀਬਲ ਨਹੀਂ ਹੈਗੇ। ਜੇਕਰ ਤੁਸੀਂ P G W P apply ਕਰੋਗੇ ਤੇ ਤੁਹਾਡਾ ਰਿਫਿਊਜ਼ਲ ਆ ਜਾਣਾ ਹੈ। ਯਾਨੀ ਕਿ ਉਹਦਾ ਕਾਰਨ ਕੀ ਹੋਣਾ ਹੈ ਕਿ ਤੁਸੀਂ ਜਦੋਂ ਵੀ ਤੁਹਾਡਾ ਕੋਰਸ ਪਹਿਲਾ ਪੂਰਾ ਹੋਇਆ ਇੱਕ ਸਾਲ ਵਾਲਾ, ਜਿਹਦੇ ਲਈ ਤੁਸੀਂ P G W P ਦੇ ਲਈ ਐਲੀਜੀਬਲ ਸੀਗੇ, ਤੁਸੀਂ ਇੱਕ ਸੌ ਅੱਸੀ ਡੇਜ਼ ਦੇ ਅੰਦਰ post graduate work permit apply ਕਰਨਾ ਹੈ। ਜੇਕਰ ਨਹੀਂ ਕਰਦੇ ਤਾਂ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਉਸ ਕੋਰਸ ਦੇ ਵਿੱਚ ਫਿਰ P G W P ਲਈ ਐਲੀਜੀਬਲ ਨਹੀਂ ਹੁੰਦੇ। ਸੋ ਜੇਕਰ ਤੁਸੀਂ ਇੱਕ ਸਾਲ ਦੀ ਸਟੱਡੀ ਖਤਮ ਹੋਣ ਤੋਂ ਬਾਅਦ ਦੂਜੇ ਸਾਲ ਦੀ ਸਟੱਡੀ ਖਤਮ ਕਰ ਰਹੇ ਹੋ, ਤਾਂ ਤੁਹਾਨੂੰ ਮਿਨੀਮਮ ਜਿਹੜੀ ਸਟੱਡੀ ਲਓਗੇ ਉਹ ਅੱਠ ਮਹੀਨੇ ਦੀ ਤੇ ਲੈ ਲੈ ਹੀ ਰਹੇ ਹੋ। ਜੇਕਰ ਦੂਜੇ ਸਾਲ ਦਾ ਕੋਰਸ ਹੈ ਤਾਂ ਤੇ ਫਿਰ ਅੱਠ ਮਹੀਨੇ ਹੋ ਜਾਣੇ, ਇੱਕ ਸੌ ਅੱਸੀ ਡੇਜ਼ ਜਿਹੜੇ ਉਹ ਕ੍ਰਾਸ ਹੋ ਜਾਣੇ ਆ, ਤੇ ਫਿਰ ਤੁਸੀਂ P G W P ਤੁਹਾਡਾ ਰਿਫਿਊਜ਼ ਹੋ ਜਾਣਾ, Visa ਜਿਹੜਾ ਤੁਹਾਡਾ ਨਹੀਂ ਗ੍ਰਾਂਟ ਹੋਣਾ। ਹੁਣ ਜੇਕਰ ਤੁਹਾਡਾ ਪਹਿਲਾ ਪ੍ਰੋਗਰਾਮ ਵੀ P G W P ਦੀ ਲਿਸਟ ਵਿੱਚ ਸੀ, ਦੂਜਾ ਪ੍ਰੋਗਰਾਮ ਵੀ P G W P ਦੀ ਲਿਸਟ ਸੀਗਾ, ਫਿਰ ਤੁਹਾਨੂੰ ਤਿੰਨ ਸਾਲ ਦਾ ਓਪਨ ਵਰਕ ਪਰਮਿਟ ਮਿਲ ਜਾਣਾ। ਮੈਨੂੰ ਲੱਗਦਾ ਕਿ ਹੁਣ ਕਿਸੇ ਨੂੰ ਕਨਫਿਊਜ਼ਨ ਨਹੀਂ ਹੋਣੀ ਇਸ ਚੀਜ਼ ਨੂੰ ਲੈ ਕੇ। ਸਾਰਿਆਂ ਦੀ ਕਨਫਿਊਜ਼ਨ ਜਿਹੜੀ ਹੈ P G W P ਨੂੰ ਲੈ ਕੇ ਦੂਰ ਜ਼ਰੂਰ ਹੋ ਗਈ ਹੋਏਗੀ। ਅੱਛਾ ਜੀ, ਹੁਣ ਆਪਾਂ ਆ ਜਾਂਦੇ ਆ ਕਿ ਭਈ ਜਿਹੜੇ ਇਹ ਨਵੇਂ ਰੂਲ ਹੈਗੇ ਨੇ, ਉਹ ਖਾਸ ਕਰਕੇ ਉਹਦੇ ਵਿੱਚ ਇੱਕ ਕਨਫਿਊਜ਼ਨ ਹੋਰ ਹੈ ਕਿ ਭਈ ਜਿਨ੍ਹਾਂ ਨੇ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਸਟੱਡੀ ਲਈ ਹੈ, ਯਾਨੀ ਕਿ ਜਿਹੜੇ ਉਦੋਂ ਪਹਿਲਾਂ ਇਨਰੋਲ ਹੋ ਗਏ ਸੀਗੇ, ਪਹਿਲਾਂ ਤੋਂ ਪੜ੍ਹਾਈ ਕਰ ਰਹੇ, ਜਿਨ੍ਹਾਂ ਦੀ ਪੜ੍ਹਾਈ ਚੱਲ ਰਹੀ ਹੈ, ਕਿ ਉਹਨਾਂ ਨੂੰ ਵੀ IELTS ਕਲੀਅਰ ਕਰਨਾ ਪਵੇਗਾ, ਕਿ ਉਹਨਾਂ ਨੂੰ ਵੀ C L B level ਸੱਤ ਜਾਂ C L B level ਪੰਜ ਲੈਣਾ ਪਵੇਗਾ? ਤਾਂ ਇਹਦਾ ਸਾਫ਼ ਜਿਹਾ ਆਨਸਰ ਹੈ ਕਿ ਬਿਲਕੁਲ ਲੈਣਾ ਪਵੇਗਾ। ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਜਿਹੜਾ ਵੀ ਤੁਸੀਂ post graduate work permit apply ਕਰਨਾ ਹੈ, ਉਹ ਨਵੇਂ ਰੂਲ ਦੇ ਹਿਸਾਬ ਨਾਲ ਹੀ ਅਪਲਾਈ ਹੋਵੇਗਾ। ਤੁਹਾਡੀ ਸਟੱਡੀ ਕਦੋਂ ਸ਼ੁਰੂ ਹੋਈ, ਤੁਹਾਡੀ ਸਟੱਡੀ ਕਦੋਂ ਖਤਮ ਹੋਈ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਖਾਸ ਕਰਕੇ IELTS ਨੂੰ ਲੈ ਕੇ ਤੇ ਯਾਨੀ ਲੈਂਗੁਏਜ ਐਬਿਲਿਟੀ ਟੈਸਟ ਨੂੰ ਲੈ ਕੇ। ਇਹ ਗੱਲ ਬਿਲਕੁਲ ਕਲੀਅਰ ਹੋ ਗਈ। ਇਹ ਦੋ ਕਨਫਿਊਜ਼ਨਸ ਨੂੰ ਲੈ ਕੇ ਮੈਨੂੰ ਲੱਗਾ ਕਿ ਇੱਕ ਵੀਡੀਓ ਬਣਾਉਣੀ ਚਾਹੀਦੀ, ਕਿਉਂਕਿ ਬਹੁਤ ਕਾਲਸ ਇਸ ਸੇਮ ਜੇ ਟੌਪਿਕ ਦੇ ਉੱਤੇ ਆਉਂਦੀਆਂ ਨੇ। ਜਦੋਂ ਆਪਾਂ ਇੱਕ ਵੀਡੀਓ ਬਣਾ ਦਿੰਦੇ ਹਾਂ ਤਾਂ ਫਿਰ ਕਲੈਕਟਿਵਲੀ ਇਹ information ਜਿਹੜੀ ਉਹ ਸਭ ਤੱਕ ਡਿਲੀਵਰਡ ਹੋ ਜਾਂਦੀ ਹੈ, ਲੋਕਾਂ ਨੂੰ ਪਤਾ ਲੱਗ ਜਾਂਦਾ, ਕਿਉਂਕਿ ਏਜੰਟ ਕਈ ਵਾਰੀ ਇੱਥੇ ਕਨਫਿਊਜ਼ਨ ਕ੍ਰੀਏਟ ਕਰ ਦਿੰਦੇ ਨੇ।
ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।